ਜਗਨ ਸਿੰਘ ਦਾਣਾ ਮੰਡੀ ਜਗਨ ਸਿੰਘ ਕੀ ਕਹਿਣਾ ਚਾਹੁੰਦਾ ਅੱਜ ਇੱਕ ਨਸ਼ਾ ਤਾਂ ਮੈਂ ਅੱਜ ਤੱਕ ਜੋ ਕੁਝ ਕਹਿਣਾ ਹੈ ਸੱਚ ਜਾਣ ਕੇ ਕਹਿਣਾ ਪਰਮਾਤਮਾ ਦੇ ਨਾਮੇ ਨਸ਼ਾ ਵਿਭਾਗ ਨੇ ਜੋ ਕੰਮ ਕੀਤਾ ਵਧੀਆ ਕੀਤਾ ਜਿਨੇ ਵੀ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ ਨੇ ਦਵਾਈਆਂ ਦੇ ਜਾਨਾ ਲੈਂਦੇ ਨੇ ਉਹਨਾਂ ਦੀ ਸਾਰੀ ਘਰ ਟੈਣ ਦੀ ਟਾੜੇ ਚਾਹੀਦੀ ਨਹੀਂ ਉਹਨਾਂ ਨੂੰ ਜਮਾਨਤ ਤੇ ਹਾਈ ਕੋਰਟ ਦੇ ਵਿੱਚੋਂ ਵੀ ਨਹੀਂ ਹੋਣੀ ਚਾਹੀਦੀ ਇਹ ਤਾਂ ਕਾਂਟਾ ਹੀ ਕੀ ਆ ਉਸਾਰਾਣੀ ਦੀ ਲੱਗਦਾ ਕਿ ਦਾ ਘਰ ਪੀਆ ਜਿਹੜਾ ਉਹ ਵੀ ਟਾਣਾ ਉਹਦਾ ਕਾਰਵਾਰ ਵੀ ਟਾਇਆ ਜਾਵੇ ਨਸ਼ਾ ਪੱਤਾ ਬਹੁਤ ਕਰਦੀ ਸੀ ਦੋ ਤਿੰਨ ਮੁੰਡਿਆਂ ਦੇ ਜਾਨੇ ਵੀ ਲੈ ਲਿਆ ਉਸ ਸ਼ਰਣੀ ਨੇ ਇਹਦਾ ਹੁਣ ਕਾਰ ਵੀ ਠਾਇਆ ਜਾਵੇ ਤੇ ਇਹਦੀ ਹਾਈ ਕੋਰਟ ਤੋਂ ਜ਼ਮਾਨਤ ਵੀ ਰੱਟ ਕੀਤੀ ਜਾਵੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਅੱਜ ਅਸੀਂ ਡਾਨਾ ਮੰਡੀ ਧਨੋਲਾ ਦੇ ਵਿੱਚ ਖੜੇ ਆਂ ਇੱਥੇ ਇੱਕ ਨਾਜਾਇਜ਼ ਉਸਾਰੀ मामलाषा राणी वाइफ ऑफ बीरबल इन्होंने वालों दाना मंडी दे एक दुकान पाया गया सी। जो बिल्कुल न बाद वेरीफाई वेरीफिकेशन नाजायज पाया गया तो मार्केट कमेटी दनौला वालों सू इंटीमेन कि थी किना है यदि सारी वेरीफिकेशन की गई सभी ड्यू प्रोसेस ऑफ लॉ को फॉलो करते हुए इन्होंने नो नोटिस दिता गया जो इन वालों कोई भी तसली बख्श पेशकश नहीं की गई उस तो बाद ਇਹਨਾਂ ਨੂੰ ਵਾਸ਼ ਢਾਇਆ ਜਾ ਰਹਾ ਹੈ ਤੁਸੀਂ ਬੈਕਗ੍ਰਾਉਂਡ ਸੇ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਢਾਇਆ ਗਿਆ ਹੈ ਇੱਕ ਕਮਰਸ਼ੀਅਲ ਪ੍ਰੋਪਰਟੀ ਜਿਸ ਦੀ ਔਰ ਵਿਚ ਮਤਲਬ ਬੇਸ਼ੱਕਲੀ ਜਰਾ ਅਨਾਜ ਮੰਡੀ ਧਨੋਲਾ ਦਾ ਹੈ ਇਹਨਾਂ ਦੇ ਵਿੱਚ ਹੀ ਸੀਗਾ ਸਰ ਕਿੰਨੇ ਕਿੰਨੇ ਪਰਚੇ ਦੱਜੇ ਨੇ ਉਸੇ ਰਾਣੀ ਦੇਖ ਲਾ 5 ਤੋਂ ਬਦ ਐਨਡੀਪੀਐਸ ਦੇ ਪਰਚੇ ਹੈ ਪਿਛਲਾ ਲਾਸਟ ਪਰਚਾ 2024 ਦਾ ਹੈ ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ ਦੇ ਸਰ ਅਕੀ ਮੇਸ਼ਾ ਦੇ ਇੱਕ ਇੱਕ ਟਾਈਕ ਨੇ ਪਹਿਲੀ ਵਾਰ ਕਮਰਸ਼ਲ ਪ੍ਰਾਪਰਟੀ ਹੈ ਇਸ ਤਰ੍ਹਾਂ ਹੋਰ ਵੀ ਅਸੀਂ ਵੈਰੀਫਾਈ ਕਰ ਰਹੇ ਜੀ ਮਤਲਬ ਸਾਡੇ ਵੱਲੋਂ ਪ੍ਰੋਪਰ ਡਾਟਾ ਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਸੰਬੰਧਿਤ ਮਹਿਕਮੇ ਵੱਲੋਂ ਜਦੋਂ ਵੀ ਸਾਨੂੰ ਇੰਟੀਮੇਸ਼ਨ ਆਂਦੀ ਹੈ ਅਸੀਂ ਡਿਊ ਪ੍ਰੋਸੈਸ ਆਫ ਲਾ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ ਜਿਲੇ ਦੇ ਅੰਦਰ ਹੁਣ ਤੱਕ ਜਿਲੇ ਦੇ ਅੰਦਰ ਹੁਣ ਤੱਕ ਕਿੰਨੀਆਂ ਪ੍ਰਾਪਰਟੀਆਂ ਧਾਈਆਂ ਨੇ ਇਹ ਛੱਟਾ ਪ੍ਰਾਪਰਟੀ ਹੈ ਬਰਨਾਲਾ ਜ਼ਿਲ੍ਹੇ ਦੇ ਵਿੱਚ ਔਰ ਤੁਹਾਡੇ ਮਾਧਿਅਮ ਤੁਹਾਡੇ ਪਲੇਟਫਾਰਮ ਦੇ ਰਾਹੀਂ ਮੈਂ ਜਿਹੜੇ ਨਸਤ ਅਸਕਰ ਹਨ ਉਹਨਾਂ ਨੂੰ ਵੀ ਸ ना, कि जे वो नशा बेचकर या पंजाबी युवा पीरीनु बर्बाद करके कोई नाजायज वसूली तो करेंगे सक तो ना देख लो सख्त तो सख्त कार्रवाई कीती जावेगी और ये कार्रवाई युद्ध नशे विरुद्ध मुहिम के तहत जारी भी रहेगी सर होने जेल से या बाहर अरेंज क्यों बेल तो बाहर है कितने मुकदमे सर पांच तो बंद है जी सिलिनरी कर दी रहैशी प्रॉपर्टी भी चेक कीती जाउगी को सारा वेरीफाई कर रहे जी ये इलीगल आया इस करके एनूर गया आज ਮਾਜੀ ਬੀਰੰਦਰ ਸਿੰਘ ਸਿੱਧੂ ਜ਼ਿਲ੍ਹਾ ਮੰਡੀ ਅਫਸਰ ਬਰਨਾਲਾ ਸਾਡੇ ਮਾਰਕੀਟ ਕਮੇਟੀ ਤਨਦਵਾ ਦੇ ਅੰਡਰ ਆ ਕਾਫੀ ਇੱਥੇ ਨਜਾਇਜ਼ ਕਬਜ਼ੇ ਹੋਏ ਹੋਇਆ ਕੁਝ ਕੁ ਦੇ ਵਿਧੂ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਤੇ ਇਹਦਾ ਸਾਨੂੰ ਪਤਾ ਲੱਗਿਆ ਸੀ ਵੀ ਇਨਵੋਲਵਡ ਹੈਗੇ ਆ ਅਸੀਂ ਇਹਦੇ ਬਾਰੇ ਇਨਟੀਮੀਟ ਕੀਤਾ ਜਦਾ ਪ੍ਰਸ਼ਾਸਨ ਨੂੰ ਤੇ ਜਦੋਂ ਉਹਨਾਂ ਨੇ ਪੁਲਿਸ ਨਾਕਾਾਈ ਆਫ ਕਰਕੇ ਜਦੋਂ ਦੇਖਿਆ ਵੀ ਇਹ ਨਸ਼ੇ ਦੇ ਕੰਮ ਚ ਇਨਵੋਲਡ ਹੈ ਤਾਂ ਉਹਨਾਂ ਵੱਲੋਂ ਪੁਲਿਸ ਵੱਲੋਂ ਇਹ ਜੋ ਬੰਦੀ ਕਾਰਵਾਈ ਕੀਤੀ ਗਈ ਹੈ ਅਰ ਜਿਵੇਂ ਇਹਦੀ ਪ੍ਰੋਪਰਟੀ ਹੀ ਇੱਕ ਹੋਰ ਵੀ ਐਸਾ ਪ੍ਰੋਪਰਟੀ ਹੁੰਦੀ ਆ ਪ੍ਰੋਪਰਟੀਆਂ ਤੇ ਨਜਾਇਜ਼ ਕਬਜ਼ੇ ਹੋਰ ਵੀ ਹੈਗੇ ਆ ਉਹਨਾਂ ਦੇ ਕੋਰਟ ਕੇਸ ਚੱਲ ਰਹੇ ਆ ਪਰ ਇਹਦਾ ਸਪੈਸੀਫਿਕਲੀ ਮਤਲਬ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਹਦੇ ਬੇਸ ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮਿਲਦੇ ਹਾਂ ਕਿੰਨੇ ਚਿਰ ਤੋਂ ਇਹ ਤਕਰੀਰ ਇਹ ਤਾਂ ਕਾਫੀ ਟਾਈਮ ਪੁਰਾਣੀ ਹੈ ਜੀ ਇਹ ਤਾਂ ਮਤਲਬ ਜਿੰਨੇ ਕਿੱਥੇ ਕਬਜ਼ੇ ਹੈਗੇ ਆ ਇਹ ਮੰਡੀ ਦੀ ਐਕ acquisition ਤੋਂ ਪਹਿਲਾਂ ਦੇ ਚ ਹੈਗੇ ਇੱਥੇ ਜਿਹੜਾ ਹੈਗਾ ਉਹ ਕਬਜ਼ਾ ਹੋ ਰਿਹਾ ਉਹਦੇ ਬਲ ਨਹੀਂ ਨੀ ਉਹ ਕਬਜ਼ਾ ਨਹੀਂ ਉਹ ਦਾ ਇਹਨਾਂ ਦੇ ਕਬਜ਼ਾ ਪਹਿਲਾਂ ਦਾ ਹੀ ਹੈ ਇਹਨਾਂ ਦੇ ਜਿਹੜੀ ਕਾਰਵਾਈ ਚੱਲ ਰਹੀ ਹੈ ਜਿਹੜੀ ਆਪਣੀ ਪੀਪੀ ਐਕਟ ਤੁਸੀਂ ਕੇਸ ਲਾਏ ਹੋਏ ਆ ਇਹਦੇ ਚ ਸਿਰਫ ਇਹਨਾਂ ਦੀ ਆ ਕੰਦ ਟਹੀ ਸੀ ਇਹਨਾਂ ਨੇ ਉਹੋ ਹੀ ਕੰਦ ਦੁਬਾਰੇ ਕਰ ਰਹੇ ਆ ਤੇ ਉਹਦੇ ਚ ਇਹ ਨਵਾਂ ਕਬਜ਼ਾ ਨਹੀਂ ਹੈ ਇਹ ਸਾਰੇ ਹੈ ਪੁਰਾਣੀ ਹੈ ਇਸ عورت ਦੇ ਘਰ ਤੇ ਵੀ ਕੋਈ ਚੱਲ ਰਿਹਾ ਹੈ ਗੱਲਬਾਤ ਵੀ ਘਰ ਵੀ ਟੋਣਾ ਉਹਦਾ ਇੰਨੇ ਕਾਨ ਸੀਗਾ ਉਹਦਾ ਘਰ ਵੀ ਹੈਗਾ ਘਰ ਬਾਹਰ ਹੀ ਨਹੀਂ ਸਾਨੂੰ ਇਨਫਾਰਮੇਸ਼ਨ ਹੈ ਘਰ ਨਹੀਂ ਇਹਦਾ ਹੈ ਘਰ ਤਾਂ ਇਹ ਅੱਗੇ ਕਿਸੇ ਨੂੰ ਵੇਚ-ਬੋਚ ਗਈ ਜੋ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਜਿਹੜਾ ਮੌਜੂਦਾ ਜੋ ਉੱਥੇ ਬੰਦਾ ਰਹਿ ਰਿਹਾ ਉਹਦੇ ਖਿਲਾਫ ਅਸੀਂ ਪੀਪੀ ਐਕਟ ਚ ਲਾਇਆ ਹੋਇਆ ਕੇਸ ਸੀ